ਦੇ ਮੌਕੇ ਤੇ ਸੰਗਤਾਂ ਅੱਜ ਸ਼੍ਰੀ ਮੁਕਤਸਰ ਸਾਹਿਬ ਪਹੁੰਚੀਆਂ ਨੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਮਾਘੀ ਦੇ ਦਿਹਾੜੇ ਤੇ ਸੰਗਰਾਂਦ ਮੌਕੇ ਇਸ਼ਨਾਨ ਕਰਕੇ ਸੰਗਤਾਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ, ਗੁਰਦੁਆਰਾ ਸਾਹਿਬ ਟੁੱਟੀ ਗੰਢੀ ਸਾਹਿਬ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਇਤਿਹਾਸਕ ਧਰਤੀ ਤੋਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਕਿ ਸੰਗਤਾਂ ਅੱਜ ਵੱਡੇ ਪੱਧਰ ਤੇ ਜਿਹੜੇ ਆ ਉਹ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਹਰ ਸਾਲ ਦੀ ਤਰ੍ਹਾਂ ਮਾਘੀ ਮੇਲਾ ਚੱਲ ਰਿਹਾ ਹੈ ਤੇ ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਸਿਜਦਾ ਕੀਤਾ ਜਾ ਰਿਹਾ। ਥੋੜਾ ਜਿਹਾ ਇਤਿਹਾਸ ਵੀ ਜਿਹੜਾ ਜਾਣਾਂਗੇ, ਗੱਲਬਾਤ ਕਰਾਂਗੇ ਅਤੇ ਜੋ ਇਸ ਇਤਿਹਾਸ ਧਰਤੀ ਨਾਲ ਇਤਿਹਾਸ ਜੁੜਿਆ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਦੱਸਿਆ ਜਾਂਦਾ ਹੈ ਕਿ ਜਦੋਂ ਮੁਗਲਾਂ ਰਾਜਿਆਂ ਨਾਲ ਜੰਗ ਚੱਲ ਰਹੀ ਸੀ ਤਾਂ ਜੰਗ ਦਰਮਿਆਨ ਚਾਲੀ ਸਿੰਘ ਜਿਹੜੇ ਆ ਉਹ ਬੇਦਾਵਾ ਲਿਖ ਕੇ ਚਲੇ ਜਾਂਦੇ ਆ, ਕਿਉਂਕਿ ਜੋ ਇਤਿਹਾਸ ਮੁਤਾਬਕ ਦੱਸਿਆ ਜਾਂਦਾ ਹੈ ਕਿ ਉਹਨਾਂ ਤੋਂ ਭੁੱਖ ਨਹੀਂ ਸਹਾਰੀ ਗਈ, ਉਸ ਸਮੇਂ ਦੇ ਹਾਲਾਤ ਨਹੀਂ ਹਲਾ ਜਿਹੜੇ ਆ ਸਹਾਰੇ ਗਏ ਅਤੇ ਉਸੇ ਦੇ ਚੱਲਦਿਆਂ ਉਹਨਾਂ ਵੱਲੋਂ ਬਦਾਵਾ ਇੱਕ ਚਿੱਠੀ ਲਿਖੀ ਗਈ ਜਿਸ ਨੂੰ ਬਦਾਵਾ ਕਿਹਾ ਜਾਇਆ। ਬਦਾਵਾ ਜਾਂ ਚਿੱਠੀ ਦੇ ਰੂਪ ਵਿੱਚ ਗੁਰੂ ਸਾਹਿਬ ਅੱਗੇ ਪੇਸ਼ ਕਰ ਦਿੱਤਾ ਕਿ ਅਸੀਂ ਹੋਰ ਜਿਹੜਾ ਨਹੀਂ ਇੱਥੇ ਰਹਿ ਸਕਦੇ, ਹੋਰ ਹਾਲਾਤਾਂ ਨਾਲ ਨਹੀਂ ਲੜ ਸਕਦੇ। ਪਰ ਉਧਰ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਜਿਹੜੇ ਸਿੰਘ ਸਾਹਿਬਾਨ ਸਨ ਉਹ ਜ਼ਰੂਰ ਨਾਲ ਖੜੇ ਰਹੇ ਤੇ ਜੋ ਵੀ ਹਾਲਾਤ ਹੋਏ ਆਪਣੇ ਪਿੰਡੇ ਤੇ ਹਟਾਏ, ਆਪਣੇ ਹਰ ਇੱਕ ਉਹ ਜਿਹੜੀ ਕੜੀ ਦਾ ਸਾਹਮਣਾ ਕੀਤਾ ਜੋ ਉਸ ਸਮੇਂ ਉਸ ਸਮੇਂ ਮੁਗਲਾਂ ਰਾਜਿਆਂ ਨੇ ਪੈਦਾ ਕੀਤਾ, ਹਾਲਾਤ ਪੈਦਾ ਕੀਤੇ, ਉਹਨਾਂ ਸਾਰੇ ਹਾਲਾਤਾਂ ਦਾ ਸਾਹਮਣਾ ਕੀਤਾ। ਪਰ ਜੋ ਕੁਝ ਜਿਹੜੇ ਚਾਲੀ ਇਹ ਸਿੰਘ ਸੀਗੇ ਚਲੇ ਗਏ ਸੀਗੇ, ਜਦੋਂ ਇਹ ਪਿੰਡ ਪਹੁੰਚਦੇ ਆ ਤਾਂ ਪਿੰਡ ਪਹੁੰਚਣ ਸਾਰ ਜਦੋਂ ਪੁੱਛਿਆ ਜਾਂਦਾ ਕਿ ਕੀ ਗੱਲ ਹੋ ਗਈ ਕਿ ਤੁਸੀਂ ਇੱਕ ਪਾਸੇ ਤਾਂ ਜੰਗ ਵੱਡੇ ਪੱਧਰ ਤੇ ਚੱਲ ਰਹੀ ਹੈ, ਗੁਰੂ ਸਾਹਿਬਾਨ ਨੇ ਆਪਣੇ ਚਾਰੇ ਲਾਲ ਵਾਰ ਦਿੱਤੇ ਤੇ ਪੂਰਾ ਪਰਿਵਾਰ ਹੈ ਜਿਹੜਾ ਉਹ ਵਾਰ ਦਿੱਤਾ, ਪਰ ਤੁਸੀਂ ਕਿਉਂ ਜਿਹੜੇ ਆ ਇਸ ਵਿੱਚ ਜਿਹੜੇ ਆ ਮੌਕੇ ਤੇ ਜਿਹੜੇ ਆ ਵਾਪਸ ਆਏ ਹੋ? ਤਾਂ ਹੌਲੀ ਹੌਲੀ ਜਦੋਂ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਜਿਹੜੇ ਚਾਲੀ ਸਿੰਘ ਸੀਗੇ ਇਹਨਾਂ ਤੋਂ ਹਾਲਾਤਾਂ ਦਾ ਸਾਹਮਣਾ ਨਹੀਂ ਕਰ ਹੋਇਆ ਅਤੇ ਭੁੱਖ ਜਿਹੜੀ ਆ ਉਹ ਨਹੀਂ ਸਹਾਰ ਹੋਈ ਅਤੇ ਉਸੇ ਦੇ ਚੱਲਦਿਆਂ ਇਹਨਾਂ ਵੱਲੋਂ ਬਦਾਵਾ ਜਿਹੜਾ ਲਿਖਿਆ ਗਿਆ ਤੇ ਗੁਰੂ ਸਾਹਿਬ ਵੱਲੋਂ ਮੁੱਖ ਮੋੜ ਲਿਆ ਤੇ ਗੁਰੂ ਸਾਹਿਬ ਤੋਂ ਮੁੱਖ ਮੋੜ ਕੇ ਵਾਪਸ ਪਿੰਡ ਪਹੁੰਚਦੇ ਨੇ ਤੇ ਉੱਥੇ ਹੀ ਮਾਈ ਭਾਗੋ ਜੋ ਕਿ ਹਾਂ ਬੀਤੇ ਕੱਲ੍ਹ ਹੀ ਦੇਖਿਆ ਕਿ ਆਪਾਂ ਕਿਵੇਂ ਵੱਡੇ ਪੱਧਰ ਤੇ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਕਿਵੇਂ ਜਿਹੜਾ ਧੀਆਂ ਨੂੰ ਆਪਣਾ ਜਿਹੜਾ ਪਹਿਲ ਜਿਹੜੀ ਆ ਦਿੱਤੀ ਜਾ ਰਹੀ ਹੈ, ਤੇ ਉੱਥੇ ਹੀ ਉਹ ਵੀ ਇੱਕ ਧੀ ਸੀ, ਉਹ ਵੀ ਇੱਕ ਮਾਂ ਸੀ, ਇੱਕ ਮਾਈ ਸੀ ਜਿਸ ਨੇ ਕਿ ਵੱਡਾ ਜਿਹੜਾ ਜਿਗਰਾ ਕਰਦੇ ਹੋਏ ਵੱਡੀ ਦਲੇਰੀ ਨਾਲ ਅੱਗੇ ਆਏ ਤੇ ਉਹਨਾਂ ਨੇ ਇਹਨਾਂ ਸਿੰਘਾਂ ਨੂੰ ਲਾਹਨਤਾਂ ਪਾਈਆਂ। ਇਹਨਾਂ ਜਿਹੜੇ ਚਾਰ ਚਾਲੀ ਜਿਹੜੇ ਆ ਵਾਪਸ ਆਏ ਸੀਗੇ, ਉਹਨਾਂ ਨੂੰ ਜਿਹੜੇ ਆ ਲਾਹਨਤਾਂ ਪਾਉਂਦੇ ਹੋਏ ਕਿਹਾ ਕਿ ਆ ਚੱਕੋ ਚੂੜੀਆਂ, ਕਿ ਜੇ ਤੁਸੀਂ ਨਹੀਂ ਜੰਗ ਲੜ ਸਕਦੇ ਤੁਸੀਂ ਘਰੇ ਬਹਿ ਜਾਓ, ਚੂੜੀਆਂ ਪਾ ਲਓ ਤੇ ਅਸੀਂ ਜੰਗ ਲੜਾਂਗੇ, ਅਸੀਂ ਜਿਹੜੀਆਂ ਹਾਂ ਜਿਹੜੇ ਆ ਮੁਕਾਬਲਾ ਕਰਾਂਗੇ। ਪਰ ਉੱਥੇ ਹੀ ਇਹਨਾਂ ਹੀ ਗੱਲਾਂ ਦਾ ਜਿਹੜਾ ਕਿਤੇ ਨਾ ਕਿਤੇ ਇੰਨਾ ਕੁ ਅਸਰ ਉਹਨਾਂ ਚਾਲੀ ਸਿੰਘਾਂ ਤੇ ਹੁੰਦਾ ਹੈ ਕਿ ਉਹ ਚਾਲੀ ਸਿੰਘ ਨਾਲ ਦੀ ਨਾਲ ਤਿਆਰ ਹੁੰਦੇ ਨੇ ਕਿ ਅਸੀਂ ਜੂਝਾਂਗੇ, ਮਰਾਂਗੇ, ਲੜਾਂਗੇ ਅਤੇ ਜੋ ਵੀ ਹਾਲਾਤ ਹੋਣਗੇ ਉਹਨਾਂ ਦਾ ਸਾਹਮਣਾ ਕਰਾਂਗੇ, ਪਰ ਹੁਣ ਅਸੀਂ ਪਿੱਛੇ ਨਹੀਂ ਹਟਾਂਗੇ। ਤਾਂ ਮੈਂ ਵੀਡੀਓ ਜਰਨਲਿਸਟ ਨੂੰ ਕਹੂੰਗਾ ਕਿ ਮਾਈ ਭਾਗੋ ਦਾ ਗੁਰਦੁਆਰਾ ਸਾਹਿਬ ਵੀ ਹੈ, ਉਹਨਾਂ ਦੀ ਯਾਦ 'ਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਤੁਸੀਂ ਉਸ ਦੇ ਵੀ ਦਰਸ਼ਨ ਕਰ ਰਹੇ ਹੋ। ਉਹੀ ਮਾਈ ਭਾਗੋ ਜਦੋਂ ਜਦੋਂ ਉਹਨਾਂ ਸਿੰਘਾਂ ਨੂੰ ਲਾਹਨਤਾਂ ਪਾਉਂਦੀ ਆ ਤਾਂ ਇਹ ਚਾਲੀ ਫਿਰ ਪਹੁੰਚਦੇ ਆ ਗੁਰੂ ਸਾਹਿਬ ਕੋਲੇ ਤੇ ਗੁਰੂ ਸਾਹਿਬ ਕੋਲ ਜੰਗ ਲੜਦੇ ਆ। ਜੰਗ ਲੜਦੇ ਹੋਏ ਜਦੋਂ ਫੱਟੜ ਹੋ ਜਾਂਦੇ ਆ, ਇੰਨੇ ਬੁਰੇ ਤਰੀਕੇ ਨਾਲ ਫੱਟੜ ਹੋਏ ਹੁੰਦੇ ਆ ਕਿ ਬਸ ਜਾਨ ਹੀ ਸਾਹਾਂ ਤੇ ਹੁੰਦੀ ਆ ਤੇ ਕੁਝ ਹੀ ਸਮਾਂ ਹੁੰਦਾ ਕਿ ਜਾਨ ਨਿਕਲਣ ਨੂੰ ਹੁੰਦੀ ਹੈ, ਜੋ ਇਤਿਹਾਸ ਦੱਸਦਾ। ਤੇ ਉੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਲਾਸ਼ਾਂ ਵਿੱਚੋਂ ਲੰਘ ਰਹੇ ਸੀਗੇ, ਉਹ ਸਿੰਘਾਂ ਦਾ ਜਿਹੜਾ ਫੇਸ ਵੀ ਜਿਹੜਾ ਸਾਫ਼ ਕਰਦੇ ਨੇ, ਮੂੰਹ ਸਾਫ਼ ਕਰਦੇ ਨੇ, ਤੇ ਉੱਥੇ ਹੀ ਮਹਾ ਸਿੰਘ ਜਿਹੜਾ ਇਸ ਜਥੇ ਦੀ ਅਗਵਾਈ ਕਰ ਰਿਹਾ ਸੀ ਚਾਲੀ ਸਿੰਘਾਂ ਦੀ, ਤਾਂ ਉਹਨਾਂ ਵੱਲੋਂ ਜਿਹੜੇ ਆ ਕਿ ਉਹਨਾਂ ਨੂੰ ਮੌਕੇ ਤੇ ਸਾਂਭਿਆ ਜਾਂਦਾ, ਉਹਨਾਂ ਦਾ ਮੂੰਹ ਸਾਫ਼ ਕਰਿਆ ਜਾਂਦਾ, ਉਹਨਾਂ ਦੇ ਜਿਹੜੇ ਕੇਸ ਖੁੱਲੇ ਹੁੰਦੇ ਆ ਉਹਨਾਂ ਨੂੰ ਬੰਨ ਦਿੱਤਾ ਜਾਂਦਾ ਤੇ ਪਰਨਾ ਜੋ ਉਸ ਸਮੇਂ ਸੀਗਾ, ਜੋ ਇਤਿਹਾਸ ਦੱਸਦਾ ਕਿ ਪਰਨਾ ਉਹਨਾਂ ਦੇ ਸਿਰ ਤੇ ਲਪੇਟ ਦਿੱਤਾ ਜਾਂਦਾ। ਤੇ ਮਹਾ ਸਿੰਘ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਮਹਾ ਸਿੰਘ ਕੀ ਮੰਗ ਕਰਦੇ ਹੋ, ਤੁਸੀਂ ਐਡੀ ਵੱਡੀ ਸ਼ਹਾਦਤ ਦਿੱਤੀ ਹੈ, ਤੁਸੀਂ ਇਸ ਸਮੇਂ ਆ ਕੇ ਸਾਡੇ ਨਾਲ ਖੜੇ ਹੋ ਤੇ ਜਥੇ ਕੇ ਵੱਡੇ ਵੱਡੇ ਸਾਡਾ ਸਾਥ ਛੱਡ ਰਹੇ ਨੇ, ਫਿਰ ਵੀ ਚਲੋ ਤੁਸੀਂ ਸਾਥ ਭਾਵੇਂ ਛੱਡ ਗਏ ਸੀਗੇ ਪਰ ਫਿਰ ਵਾਪਸ ਆਏ ਹੋ, ਤੁਸੀਂ ਮੰਗ ਕੀ ਕਰਦੇ ਹੋ? ਤਾਂ ਉੱਥੇ ਜੋ ਇਤਿਹਾਸ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਮਹਾ ਸਿੰਘ ਨੇ ਇੱਕੋ ਮੰਗ ਕੀਤੀ ਕਿ ਸਾਨੂੰ ਮੁਕਤ ਕੀਤਾ ਜਾਵੇ, ਜੋ ਸਾਡੇ ਤੇ ਦਾਗ ਲੱਗਿਆ ਭੱਜਣ ਵਾਲਾ ਉਸ ਨੂੰ ਸਾਫ਼ ਕੀਤਾ ਜਾਵੇ, ਜੋ ਬੇਦਾਵੇ ਦੀ ਚਿੱਠੀ ਤੁਹਾਨੂੰ ਭੇਜੀ ਸੀ, ਅਸੀਂ ਸੌਂਪੀ ਸੀ, ਉਸ ਨੂੰ ਫਾੜ ਦਿੱਤਾ ਜਾਵੇ। ਤਾਂ ਉਸੇ ਦੇ ਚੱਲਦਿਆਂ ਜੋ ਦੱਸਿਆ ਜਾਂਦਾ ਇਤਿਹਾਸ ਮੁਤਾਬਿਕ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਲਗੀਧਰ ਨੇ ਉਹ ਜਿਹੜੀ ਚਿੱਠੀ ਆ ਉਹ ਪਾੜ ਦਿੱਤੀ ਸੀ ਤੇ ਟੁੱਟੀ ਗੰਢੀ ਸੀ। ਤਾਂ ਉਸ ਤੋਂ ਬਾਅਦ ਇੱਥੋਂ ਖਿਦਰਾਣੇ ਦੀ ਢਾਬ ਸੀਗੀ, ਢਾਬ ਸੀਗੀ ਇੱਥੇ ਇੱਥੇ ਵੱਡੀ, ਜਿਸ ਨੂੰ ਖਿਦਰਾਣੇ ਦੀ ਢਾਬ ਦੱਸਿਆ ਜਾਂਦਾ। ਪਰ ਜਦੋਂ ਤੋਂ ਇਹ ਇਤਿਹਾਸ ਬਣਦਾ, ਜਦੋਂ ਉਹ ਟੁੱਟੀ ਗੰਢੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਸ ਥਾਂ ਦਾ ਨਾਮ ਆ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਨਾਂ ਤੇ ਪੈਂਦਾ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਨਾਂ ਤੇ ਹੀ ਹੁਣ ਇਹ ਇਤਿਹਾਸ ਗੁਰੂ ਘਰ ਬਣਿਆ ਹੋਇਆ, ਜਿੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਆ। ਤੇ ਇਸ ਤਰੀਕੇ ਨਾਲ ਜਿਹੜਾ ਇਤਿਹਾਸ ਸਮੇਂ-ਸਮੇਂ ਤੇ ਸਿੱਖਾਂ ਦਾ, ਸਿੱਖ ਕੌਮ ਦਾ ਜਿਹੜਾ ਇਤਿਹਾਸ ਆ ਉਹ ਬਣਦਾ ਰਿਹਾ ਅਤੇ ਉਸੇ ਦੇ ਚੱਲਦਿਆਂ ਸਿੱਖ ਜਿਹੜੇ ਇਤਿਹਾਸਕ ਗੁਰੂ ਘਰ ਨੇ ਜਦੋਂ ਸਮਾਂ ਹੁੰਦਾ, ਜਿਵੇਂ ਮਾਘੀ ਦਾ ਦਿਹਾੜਾ, ਅੱਜ ਮਾਘੀ ਦੇ ਦਿਹਾੜੇ ਤੇ ਅੱਜ ਜਿਹੜੀ ਆ ਮੱਘਰ ਸੰਕਰਾਂਤ ਹੈ, ਉਸ ਸੰਕਰਾਂਤ ਮੌਕੇ ਜਿਹੜਾ ਜਿਹੜੇ ਸੰਗਤਾਂ ਦੇ ਦਿਲ ਦੇ ਵਿੱਚ ਭਾਵਨਾਵਾਂ ਨੇ, ਉਸ ਦੇ ਤਹਿਤ ਇਸ਼ਨਾਨ ਕਰਕੇ ਅੱਜ ਜਿਹੜਾ ਗੁਰੂ ਘਰ 'ਚ ਨਤਮਸਤਕ ਹੋਇਆ ਜਾਂਦਾ ਹੈ ਤੇ ਚਾਲੀ ਸਿੰਘਾਂ ਨੂੰ, ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਜਿਹੜੀ ਹੈ ਸ਼ਰਧਾਂਜਲੀ ਅਰਪਿਤ ਕੀਤੀ ਜਾਂਦੀ ਹੈ ਤੇ ਉੱਥੇ ਗੁਰੂ ਸਾਹਿਬ ਨੂੰ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੱਡੇ ਪੱਧਰ ਤੇ ਸਿੱਖ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੇ ਇਸ਼ਨਾਨ ਕਰਕੇ ਸੰਗਤਾਂ ਜਿਹੜੀਆਂ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ, ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜੋ ਆਪਣੀ ਜ਼ਿੰਦਗੀ ਨੂੰ ਵੀ ਸੁਧਾਰਨ ਦੇ ਲਈ ਜਿਹੜੇ ਆ ਬਹੁਤ ਕਦਮ ਚੁੱਕੇ ਜਾ ਰਹੇ ਆ ਤੇ ਬਹੁਤ ਸਾਰੇ ਅਜਿਹੇ ਵੀ ਜਿਹੜੇ ਜਿਹੜੇ ਲੋਕ ਹੁੰਦੇ ਆ, ਸੰਗਤ ਹੁੰਦੀ ਹੈ ਕਿ ਭਾਵੇਂ ਉਹ ਪਹਿਲਾਂ ਗੁਰੂ ਨਾਲ ਨਹੀਂ ਜੁੜੇ ਹੁੰਦੇ ਜਾਂ ਉਸ ਤਰੀਕੇ ਨਾਲ ਨਹੀਂ ਵਿਚਰਦੇ ਜੋ ਸਮਾਜ ਵਿੱਚ ਵਿਚਰਨਾ ਚਾਹੀਦਾ, ਪਰ ਜਦੋਂ ਨਤਮਸਤਕ ਹੋ ਜਾਂਦੇ ਆ ਇੱਥੇ ਆ ਕੇ, ਜਦੋਂ ਇਤਿਹਾਸ ਜਾਣਦੇ ਨੇ ਤਾਂ ਇੱਥੇ ਕਾਫੀ ਜਿਹੜਾ ਜੀਵਨ ਬਦਲਾਵ ਚ ਆਉਂਦਾ ਹੈ ਤੇ ਬਦਲਾ ਆਪਣੇ ਜੀਵਨ ਨੂੰ ਬਦਲਦੇ ਨੇ ਤੇ ਗੁਰੂ ਘਰ ਨਾਲ ਜੁੜਦੇ ਨੇ। ਤੇ ਉਹੀ ਅੱਜ ਤੁਹਾਡੇ ਨਾਲ ਇੱਕ ਇੱਕ ਤਸਵੀਰ ਹੈ ਜਿਹੜੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ। ਤੇ ਉੱਥੇ ਹੀ ਕਾਨਫਰੰਸਾਂ ਚੱਲ ਰਹੀਆਂ ਨੇ ਵੱਡੇ ਵੱਡੇ ਪੱਧਰ ਤੇ। ਇੱਥੇ ਜਿਹੜੇ ਆ ਘੋੜਿਆਂ ਦੇ ਜਿਹੜੇ ਆ ਘੋੜ ਮੇਲਾ, ਜਿਹੜਾ ਘੋੜਿਆਂ ਦੇ ਵੀ ਜਿਹੜੇ ਆ ਇੱਥੇ ਬੋਲੀਆਂ ਲੱਗਦੀਆਂ ਨੇ, ਘੋੜੇ ਇੱਥੇ ਵੱਡੇ ਪੱਧਰ ਤੇ ਲਿਆਂਦੇ ਜਾਂਦੇ ਆ। ਹੋਰ ਵੀ ਜਿਹੜੇ ਆ ਕਈ ਜਿਹੜੇ ਦੱਸਿਆ ਜਾਂਦਾ ਜਾਨਵਰ ਉਹ ਲਿਆਂਦੇ ਜਾਂਦੇ ਆ। ਉਹ ਤੁਹਾਨੂੰ ਤਸਵੀਰ ਆ ਜਿਹੜੀ ਉਹ ਬਾਅਦ ਚ ਦਿਖਾਵਾਂਗੇ, ਪਰ ਇੱਥੇ ਜਦੋਂ ਹੁਣ ਤੁਹਾਨੂੰ ਜਿਹੜੀ ਤਸਵੀਰ ਆ ਉਹ ਗੁਰੂ ਘਰ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਲਾਈਵ ਜਿਹੜੀਆਂ ਸ੍ਰੀ ਮੁਕਤਸਰ ਸਾਹਿਬ ਤੋਂ ਦਿਖਾ ਰਹੇ ਆ, ਜਿੱਥੇ ਕਿ ਮਾਘ ਮਾਘੀ ਦਾ ਮੇਲਾ, ਹਾਂ, ਜਿਹੜਾ ਕਿ ਅੱਜ ਮੱਘਰ ਸੰਕ੍ਰਾਂਤੀ ਦੇ ਮੌਕੇ ਅੱਜ ਜਿਹੜਾ ਭਰ ਰਿਹਾ ਤੇ ਸਿੱਖ ਸੰਗਤਾਂ ਜਿਹੜੀਆਂ ਜਿਹੜੀਆਂ ਕਿ ਅਰਦਾਸ ਕਰਦੀਆਂ ਹੋਈਆਂ, ਜਿਹੜੀਆਂ ਇਸ਼ਨਾਨ ਕਰਕੇ ਜਿਹੜੀਆਂ ਇਸ ਅਰਦਾਸ ਕਰ ਰਹੀਆਂ ਨੇ ਸਰਬੱਤ ਦੇ ਭਲੇ ਦੇ ਲਈ ਅਤੇ ਆਪਣੀਆਂ ਮਨੋਕਾਮਨਾਵਾਂ ਜਾਂ ਸਿੱਖ ਸੰਗਤਾਂ ਦੀ ਯਾਦ ਵਿੱਚ ਜਾਂ ਸਿੱਖ ਸੰਗਤਾਂ ਜਿਹੜੇ ਚਾਲੀ ਮੁਕਤੇ ਨੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨ ਹੀ ਜਿਹੜੇ ਆ ਇੱਕ ਜੋੜ ਮੇਲ ਆ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ ਚਾਰ ਚਾਰ ਸਾਹਿਬਜ਼ਾਦਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਤੇ ਉੱਥੇ ਹੀ ਉਸ ਤੋਂ ਬਾਅਦ ਦੂਜਾ ਜਿਹੜਾ ਇਹ ਵੱਡਾ ਜਿਹੜਾ ਕਹਿ ਸਕਦੇ ਜੋੜ ਮੇਲ ਮਾਘੀ ਮੇਲੇ ਤੇ ਹੁੰਦਾ। ਤੇ ਉਹ ਜੇਕਰ ਦੇਖਿਆ ਜਾਵੇ ਕਿ ਇਤਿਹਾਸ ਆਪਣੇ ਸਮੇਂ-ਸਮੇਂ ਤੇ ਬੋਲਦਾ ਹੈ, ਆਪਣੇ ਆਪ ਨੂੰ ਦੁਹਰਾਉਂਦਾ ਹੈ, ਉਸੇ ਦੇ ਤਰ੍ਹਾਂ ਅੱਜ ਜਿਹੜੀਆਂ ਸਿੱਖ ਸੰਗਤਾਂ ਨੇ ਸ਼੍ਰੀ ਮੁਕਤਸਰ ਸਾਹਿਬ ਪਹੁੰਚੀਆਂ ਨੇ ਅਤੇ ਨਤਮਸਤਕ ਹੋ ਰਹੀਆਂ ਨੇ ਤੇ ਗੁਰੂ ਸਾਹਿਬ ਨੂੰ ਸਿਜਦਾ ਕਰ ਰਹੀਆਂ ਨੇ ਤੇ ਉਹਨਾਂ ਚਾਲੀ ਮੁਕਤਿਆਂ ਨੂੰ ਯਾਦ ਕਰ ਰਹੀਆਂ ਨੇ ਜਿਨ੍ਹਾਂ ਨੇ ਕਿ ਵਿਧਵਾ ਆਪਣੀ ਜਿਹੜੀ ਆ ਲੜਾਈ ਲੜ ਕੇ ਆਪਣੀ ਜਾਨ ਜਿਹੜੀ ਆ ਵਾਰ ਕੇ ਉਹ ਵਿਦਾਵਾ ਜਿਹੜਾ ਲਿਖ ਕੇ ਜਿਹੜਾ ਗੁਰੂ ਤੋਂ ਵੱਖ ਹੋਏ ਸੀ, ਉਹ ਜਿਹੜੀ ਨੇੜਤਾ ਬਣਾਈ ਜਾਂਦੀ ਹੈ, ਗੁਰੂ ਨਾਲ ਫਿਰ ਤੋਂ ਜੁੜਿਆ ਜਾਂਦਾ ਹੈ ਤੇ ਆਪਣੀ ਜਾਨ ਵਾਰ ਕੇ ਬੇਦਾਵਾ ਪੜਵਾਇਆ ਜਾਂਦਾ ਹੈ। ਤੇ ਗੁਰੂ ਸਾਹਿਬ ਨੇ ਵੀ ਕਿਰਪਾ ਕੀਤੀ ਕਿ ਉਹਨਾਂ ਨੂੰ ਹਾਂ ਜਿਹੜਾ ਵਰਦਾਨ ਦਿੱਤਾ ਹੈ ਕਿ ਤੁਹਾਨੂੰ ਜਿਹੜਾ ਕਿ ਮੌਕੇ ਤੇ ਭਾਵੇਂ ਤੁਸੀਂ ਗਲਤ ਫੈਸਲਾ ਲੈ ਲਿਆ ਸੀ, ਪਰ ਅਸੀਂ ਤਾਂ ਵੀ ਜਿਹੜੀ ਆ ਨਾਲ ਤੁਹਾਡੇ ਨਾਲ ਆ। ਤਾਂ ਗੁਰੂ ਸਾਹਿਬ ਉਹਨਾਂ ਨੂੰ ਬਖਸ਼ਿਸ਼ ਕਰਦੇ ਆ। ਤੇ ਜਿਹੜਾ ਕਿ ਜੇਕਰ ਦੇਖਿਆ ਜਾਵੇ ਕਿ ਵੱਖ-ਵੱਖ ਜਿਹੜੀਆਂ ਤਸਵੀਰਾਂ ਅਸੀਂ ਅਕਸਰ ਦੇਖੀਆਂ ਨੇ ਇਤਿਹਾਸ ਦੇ ਤੌਰ ਤੇ, ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਇਹ ਵੀ ਸ਼੍ਰੀ ਮੁਕਤਸਰ ਸਾਹਿਬ ਦਾ ਇਤਿਹਾਸ ਹੈ ਜੋ ਸੰਗਤਾਂ ਅੱਜ ਨਤਮਸਤਕ ਹੋ ਕੇ ਚਾਲੀ ਮੁਕਤਿਆਂ ਨੂੰ ਸਿਜਦਾ ਕਰਦੇ ਹੋਏ ਇਤਿਹਾਸ ਨੂੰ ਯਾਦ ਕਰ ਰਹੀਆਂ ਨੇ ਤੇ ਗੁਰੂ ਘਰ ਨਾਲ ਜੁੜ ਰਹੀਆਂ ਨੇ। ਤੇ ਹੋਰ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਿੰਨ ਵੱਡੀਆਂ ਮਹਾ ਕਾਨਫਰੰਸਾਂ ਹੋ ਰਹੀਆਂ ਨੇ, ਖਾਸ ਕਰਕੇ ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉੱਥੇ ਹੀ ਇੱਕ ਨਵੀਂ ਪਾਰਟੀ ਦਾ ਅੱਜ ਆਗਾਜ਼ ਹੋਣ ਜਾ ਰਿਹਾ ਹੈ, ਉਹਨਾਂ ਵੱਲੋਂ ਵੀ ਕਾਨਫਰੰਸ ਕੀਤੀ ਜਾ ਰਹੀ ਹੈ। ਉਹ ਵੀ ਤਸਵੀਰਾਂ ਤੁਹਾਡੇ ਨਾਲ ਕੁਝ ਦੇਰ ਤੱਕ ਸਾਂਝੀਆਂ ਕਰਦੇ ਹਾਂ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਟੋਈ, ਐਨਆਰਆਈ ਟੀਵੀ।